ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਮਾਲਾ ਸਾਹਿਬ ਚੜਾਉਣੇ ਆ ਤੇ ਸਾਨੂੰ ਰੁਮਾਲਾ ਸਾਹਿਬ ਚੜਾਉਣ ਦਾ ਕੀ ਫਲ ਮਿਲਦਾ ਹੈ। ਇਸ ਗੱਲ ਨੂੰ ਆਪਾਂ ਚੰਗੀ ਤਰ੍ਹਾਂ ਸਮਝਣਾ ਹੈ ਕਿ ਅਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਸੰਗਰਾਂਦ ਦੇ ਦਿਹਾੜੇ ਤੇ ਜਾਂ ਫਿਰ ਮੱਸਿਆ ਦੇ ਦਿਹਾੜੇ ਤੇ ਜਾਂ ਕਿਸੇ ਵੀ ਦਿਨ ਅਸੀਂ ਜਾਂਦੇ ਹਾਂ ਤੇ ਅਸੀਂ ਰੁਮਾਲਾ ਸਾਹਿਬ ਚੜਾ ਕੇ ਆਉਣੇ ਆ, ਤੇ ਸਾਨੂੰ ਰੁਮਾਲਾ ਸਾਹਿਬ ਚੜਾਉਣ ਦਾ ਕੀ ਫਲ ਮਿਲਦਾ ਹੈ, ਉਸ ਦੇ ਨਾਲ ਸਾਡੇ ਘਰ ਦੇ ਵਿੱਚ ਕਿੰਨੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਇਸੇ ਤਰ੍ਹਾਂ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਭਨਾਂ ਦੇ ਗੁਰੂ ਨੇ ਤੇ ਬਹੁਤ ਹੀ ਮਹਾਨ ਗੁਰੂ ਨੇ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਤਾਂ ਸੱਚੇ ਸਤਿਗੁਰ ਬਹੁਤ ਜ਼ਿਆਦਾ ਮਹਾਨ ਨੇ। ਜਿਹੜੇ ਭੈਣ ਭਰਾ ਕਹਿੰਦੇ ਆ ਨਾ ਕਿ ਸਾਡੇ ਘਰ ਦੇ ਵਿੱਚ ਦੁੱਖ ਹੀ ਦੁੱਖ ਰਹਿੰਦੇ ਨੇ, ਅਸੀਂ ਬਹੁਤ ਪਰਮਾਤਮਾ ਦਾ ਨਾਮ ਵੀ ਲੈਂਦੇ ਆ, ਪਰ ਸਾਡੇ ਘਰ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਨਹੀਂ ਲੈਂਦੇ, ਟੈਨਸ਼ਨ ਤੇ ਟੈਨਸ਼ਨ ਰਹਿੰਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਦੁੱਖ ਤਕਲੀਫ ਤੇ ਟੈਨਸ਼ਨ ਰਹਿੰਦੀ, ਕਿਸੇ ਵੀ ਕੰਮ ਦੇ ਵਿੱਚ ਬਰਕਤ ਨਹੀਂ ਪੈਂਦੀ। ਤੇ ਜਿਹੜੀ ਅੱਜ ਦੀ ਵੀਡੀਓ ਹੈ ਨਾ, ਇਹ ਉਹਨਾਂ ਭੈਣ ਭਰਾਵਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਆਪਾਂ ਸਾਰੇ ਭੈਣ ਭਰਾ ਗੁਰਦੁਆਰਾ ਸਾਹਿਬ ਤਾਂ ਜਾਂਦੇ ਹੀ ਜਾਂਦੇ ਹਾਂ। ਤੇ ਜੇਕਰ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸਮੇਂ ਇੱਕ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ, ਰੁਮਾਲਾ ਸਾਹਿਬ ਚੜਾਉਣੇ ਆ, ਤੇ ਕੀ ਉਸ ਦਾ ਸਾਨੂੰ ਕੀ ਫਲ ਮਿਲਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਸਾਰੇ ਹਾਲਾਤ ਠੀਕ ਹੋ ਜਾਂਦੇ ਨੇ, ਤੇ ਸਾਨੂੰ ਕਿਵੇਂ ਚੜਾਉਣਾ ਹੈ, ਕਿਸ ਵਿਧੀ ਦੇ ਨਾਲ, ਅਸੀਂ ਇਹ ਸਾਰੀ ਵਿਚਾਰ ਦੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਵੀਡੀਓ ਨੂੰ ਤੁਸੀਂ ਅੱਗੇ ਹੋਰ ਭੈਣ ਭਰਾਵਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦੁਖਿਆਰੇ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।
ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਅਸੀਂ ਹਮੇਸ਼ਾ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਡੇ ਵੱਲੋਂ ਜੋ ਵੀ ਤਿਲ ਫੁੱਲ ਭੇਟਾ ਏ ਉਸ ਨੂੰ ਤੁਸੀਂ ਪ੍ਰਵਾਨ ਕਰਨਾ, ਸਾਡੇ ਦਿੱਤੇ ਹੋਏ ਵਸਤਰ ਅੰਗੀਕਾਰ ਕਰਨੇ। ਇਸੇ ਤਰ੍ਹਾਂ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਰੁਮਾਲਾ ਸਾਹਿਬ ਭੇਟ ਕਰਦੇ ਹਾਂ, ਅਸੀਂ ਰੁਮਾਲਾ ਸਾਹਿਬ ਅਰਪਿਤ ਕਰਦੇ ਹਾਂ ਗੁਰੂ ਨੂੰ, ਤੇ ਇਸ ਦਾ ਸਾਨੂੰ ਬਹੁਤ ਹੀ ਜ਼ਿਆਦਾ ਵੱਡਾ ਫਲ ਮਿਲਦਾ ਹੈ। ਇਸੇ ਤਰ੍ਹਾਂ ਜਦੋਂ ਵੀ ਅਸੀਂ ਰੁਮਾਲਾ ਸਾਹਿਬ ਖਰੀਦਣ ਜਾਂਦੇ ਹਾਂ ਤੇ ਇੱਕ ਆਮ ਜਿਹੀ ਦੁਕਾਨ ਤੋਂ ਅਸੀਂ ਜਾ ਕੇ ਰੁਮਾਲਾ ਸਾਹਿਬ ਖਰੀਦ ਕੇ ਲੈ ਆਉਂਦੇ ਹਾਂ। ਇਸ ਵਿਸ਼ੇ ਤੇ ਵੀ ਇੱਕ ਛੋਟੀ ਜਿਹੀ ਤੁਹਾਨੂੰ ਬੇਨਤੀ ਕਰਨੀ, ਜਦੋਂ ਵੀ ਆਪਾਂ ਕਿਸੇ ਵੀ ਸ਼ੌਪ ਦੁਕਾਨ ਤੇ ਜਾਂਦੇ ਹਾਂ ਤੇ ਰੁਮਾਲਾ ਸਾਹਿਬ ਆਪਾਂ ਲੈਣਾ ਹੁੰਦਾ ਹੈ, ਆਪਾਂ ਉਹਨਾਂ ਨੂੰ ਇਹੀ ਕਹਿ ਦਿੰਦੇ ਹਾਂ ਕਿ ਅਸੀਂ ਰੁਮਾਲਾ ਸਾਹਿਬ ਲੈਣਾ ਹੈ, ਸਾਨੂੰ ਰੁਮਾਲਾ ਸਾਹਿਬ ਦਿਖਾਇਓ। ਤੇ ਜਦੋਂ ਅਸੀਂ ਉਹ ਰੁਮਾਲਾ ਲੈ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆ ਜਾਂਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਰੁਮਾਲੇ ਨੂੰ ਅੰਗੀਕਾਰ ਕਰ ਲੈਂਦੇ ਨੇ ਤੇ ਜਦੋਂ ਉਹੀ ਰੁਮਾਲਾ ਸਾਹਿਬ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਜਾਂਦਾ ਹੈ, ਇਸੇ ਤਰ੍ਹਾਂ ਜਦੋਂ ਰੁਮਾਲਾ ਸਾਹਿਬ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਜਾਂਦਾ ਹੈ ਤੇ ਉਹ ਸਾਹਿਬੀ ਪ੍ਰਾਪਤ ਕਰ ਲੈਂਦਾ, ਤੇ ਆਪਾਂ ਫਿਰ ਵੀ ਕੀ ਬੋਲਦੇ ਹਾਂ? ਰੁਮਾਲਾ ਸਾਹਿਬ। ਇਸੇ ਤਰ੍ਹਾਂ ਤੁਹਾਡੀ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਚੀਜ਼ ਗੁਰੂ ਸਾਹਿਬ ਦੇ ਕੋਲ ਆ ਜਾਂਦੀ ਏ ਉਹਨੇ ਸਾਹਿਬੀ ਪ੍ਰਾਪਤ ਕਰ ਲਈ। ਤੇ ਇਸ ਤੋਂ ਆਪਾਂ ਇਹ ਚੀਜ਼ ਮੰਨਣੀ ਹੈ ਕਿ ਆਪਾਂ ਇੱਕ ਮਨੁੱਖ, ਇੱਕ ਇਨਸਾਨ ਆ ਤੇ ਆਪਾਂ ਕਿਸ ਦਿਨ ਸਾਹਿਬੀ ਪ੍ਰਾਪਤ ਕਰਾਂਗੇ, ਕਿ ਆਪਾਂ ਕਿਸ ਦਿਨ ਗੁਰੂ ਦੇ ਲੜ ਲੱਗਣਾ ਹੈ ਤੇ ਗੁਰੂ ਵਾਲੇ ਬਣਨਾ। ਸਾਨੂੰ ਜ਼ਰੂਰਤ ਹੈ ਤਾਂ ਗੁਰੂ ਦੇ ਲੜ ਲੱਗਣ ਦੀ, ਗੁਰੂ ਵਾਲੇ ਬਣਨ ਦੀ। ਇਸ ਤਰੀਕੇ ਦੇ ਨਾਲ ਦੂਸਰੀ ਬੇਨਤੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਹਰ ਇੱਕ ਵਿਅਕਤੀ ਰੁਮਾਲਾ ਸਾਹਿਬ ਲੈ ਕੇ ਆ ਰਿਹਾ ਹੈ ਤੇ ਰੁਮਾਲਾ ਸਾਹਿਬ ਗੁਰੂ ਨੂੰ ਭੇਟ ਕਰ ਰਿਹਾ ਹੈ। ਰੁਮਾਲਾ ਸਾਹਿਬ ਗੁਰੂ ਨੂੰ ਭੇਟ ਵੀ ਕਰਨਾ ਚਾਹੀਦਾ, ਬਹੁਤ ਚੰਗੀ ਗੱਲ ਹੈ। ਇਸ ਤਰੀਕੇ ਦੇ ਨਾਲ ਅਸੀਂ ਹਰ ਵਾਰ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਉਸ ਸਮੇਂ ਹੀ ਰੁਮਾਲਾ ਸਾਹਿਬ ਭੇਟ ਕਰਨਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਅਸੀਂ ਰੁਮਾਲਾ ਸਾਹਿਬ ਭੇਟ ਕੀਤਾ ਜਾਂ ਕਰੀਏ, ਤਾਂ ਇਹ ਵੀ ਗੱਲ ਸਹੀ ਨਹੀਂ ਹੁੰਦੀ, ਕਿਉਂਕਿ ਇਹ ਗੱਲ ਬਹੁਤ ਹੀ ਸਮਝਣ ਵਾਲੀ ਹੈ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸਮਝਿਓ।
ਕਿਉਂਕਿ ਕਈ ਭੈਣ ਭਰਾ ਇਸ ਗੱਲ ਨੂੰ ਸੁਣ ਕੇ ਬਹੁਤ ਗਲਤ ਸੋਚਣ ਲੱਗ ਜਾਂਦੇ ਨੇ। ਕਹਿਣ ਦਾ ਭਾਵ ਇਹੀ ਹੈ ਕਿ ਕਈ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਰੁਮਾਲਾ ਸਾਹਿਬ ਹੋ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਅਸੀਂ ਹਰ ਵਾਰ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਰੁਮਾਲਾ ਸਾਹਿਬ ਭੇਟ ਕਰਦੇ ਹਾਂ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਮਾਲਾ ਸਾਹਿਬ ਰੱਖਣ ਨੂੰ ਜਗ੍ਹਾ ਨਹੀਂ ਬਚਦੀ, ਇੰਨੇ ਰੁਮਾਲਾ ਸਾਹਿਬ ਹੋ ਜਾਂਦੇ ਨੇ। ਫਿਰ ਕੀ ਹੁੰਦਾ ਹੈ ਕਿ ਫਿਰ ਉਹੀ ਰੁਮਾਲਾ ਸਾਹਿਬ ਇਕੱਠੇ ਕਰਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਵੇਚੇ ਜਾਂਦੇ ਨੇ ਤੇ ਫਿਰ ਲੋਕ ਇਸ ਗੱਲ ਨੂੰ ਕੀ ਕਹਿੰਦੇ ਆ ਕਿ ਰੁਮਾਲਾ ਸਾਹਿਬ ਗੁਰਦੁਆਰੇ ਵਾਲੇ ਵੇਚਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਉਹ ਰੁਮਾਲਾ ਸਾਹਿਬ ਨੂੰ ਰੱਖੀ ਰੱਖਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ, ਉਹ ਖਰਾਬ ਹੋ ਜਾਂਦੇ ਨੇ ਤੇ ਫਿਰ ਲੋਕ ਕਹਿੰਦੇ ਆ ਕਿ ਰੁਮਾਲਾ ਸਾਹਿਬ ਦੀ ਬੇਅਦਬੀ ਕਰ ਦਿੱਤੀ। ਹੁਣ ਇਸ ਗੱਲ ਨੂੰ ਸੋਚ ਸਮਝ ਕੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਸ ਗੱਲ ਨੂੰ ਆਪਾਂ ਕਿੱਧਰ ਨੂੰ ਲੈ ਕੇ ਜਾਈਏ। ਇਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਠਾਂ ਬੰਨ੍ਹ ਕੇ ਰੁਮਾਲਾ ਸਾਹਿਬ ਇੰਨੇ ਭੇਟ ਹੋ ਜਾਂਦੇ ਆ ਕਿ ਰੱਖੇ ਗਏ ਹੁੰਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਹਮੇਸ਼ਾ ਜਾਂ ਤਾਂ ਜਦੋਂ ਵੀ ਰੁਮਾਲਾ ਸਾਹਿਬ ਭੇਟ ਕਰਨਾ, ਪੂਰਾ ਸੈੱਟ ਤੁਸੀਂ ਭੇਟ ਕਰੋ ਤਾਂ ਜੋ ਕਿ ਉਹ ਕੰਮ ਵੀ ਆ ਸਕੇ। ਜੇਕਰ ਅਸੀਂ ਇਕੱਲਾ ਰੁਮਾਲਾ ਸਾਹਿਬ ਛੋਟਾ ਜਿਹਾ ਅਸੀਂ ਭੇਟ ਕਰਦੇ ਹਾਂ ਤਾਂ ਉਹ ਕੀ ਹੁੰਦਾ ਹੈ, ਉਹ ਕਿਸੇ ਵੀ ਕੰਮ ਨਹੀਂ ਆਉਂਦਾ, ਕਿਉਂਕਿ ਨਾ ਤਾਂ ਫਿਰ ਆਪਾਂ ਉਹਨੂੰ ਗੁਰੂ ਸਾਹਿਬ ਦੇ ਅੰਗ ਤੇ ਲਾ ਸਕਦੇ ਹਾਂ ਤੇ ਨਾ ਹੀ ਫਿਰ ਆਪਾਂ ਉਸ ਨੂੰ ਰੱਖ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਰੁਮਾਲਾ ਸਾਹਿਬ ਭੇਟ ਕਰਨਾ ਹੈ ਤਾਂ ਬਹੁਤ ਵਧੀਆ ਲਓ, ਇੱਕ ਵਧੀਆ ਤੁਸੀਂ ਸੈੱਟ ਤਿਆਰ ਕਰਵਾਓ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਉਹ ਰੁਮਾਲਾ ਸਾਹਿਬ ਗੁਰੂ ਸਾਹਿਬ ਦੇ ਉੱਪਰ ਲਗਾਈਏ ਤਾਂ ਉਹ ਥੋੜ੍ਹੀ ਜਿਹੀ ਸ਼ੋਭਾ ਵੀ ਵਧਾਵੇ। ਇਸ ਤਰੀਕੇ ਦੇ ਨਾਲ ਸਾਨੂੰ ਤਿਆਰ ਕਰਵਾਉਣਾ ਚਾਹੀਦਾ ਹੈ, ਕਿਉਂਕਿ ਹੁਣ ਇੱਥੇ ਕਈ ਭੈਣ ਭਰਾ ਇਹ ਸੋਚਣਗੇ ਕਿ ਇਹ ਚੀਜ਼ ਸਹੀ ਨਹੀਂ ਹੈ। ਤੁਸੀਂ ਸੋਚ ਕੇ ਦੇਖੋ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਆਉਂਦਾ, ਕਿਸੇ ਵੀ ਤਰ੍ਹਾਂ ਦਾ ਕਿਉਂ ਨਾ ਹੋਵੇ, ਆਪਾਂ ਇੰਨਾ ਜ਼ਿਆਦਾ ਕੱਪੜਾ ਖਰੀਦਦੇ ਹਾਂ ਤੇ ਮਹਿੰਗੇ ਤੋਂ ਮਹਿੰਗਾ ਕੱਪੜਾ ਖਰੀਦਦੇ ਹਾਂ ਤੇ ਉਸ ਕੱਪੜੇ ਤੇ ਅਸੀਂ ਕਿੰਨਾ ਫਜ਼ੂਲ ਖਰਚ ਕਰ ਦਿੰਦੇ ਹਾਂ। ਇਹ ਚੀਜ਼ ਆਪਾਂ ਕਦੇ ਵੀ ਨਹੀਂ ਸੋਚਦੇ। ਇਸ ਕਰਕੇ ਗੁਰੂ ਸਾਹਿਬ ਨੂੰ ਵੀ ਜੋ ਅਸੀਂ ਚੀਜ਼ ਭੇਟ ਕਰਦੇ ਹਾਂ, ਜੋ ਅਸੀਂ ਕੱਪੜਾ ਭੇਟ ਕਰਦੇ ਹਾਂ, ਉਹ ਵੀ ਵਧੀਆ ਹੀ ਚਾਹੀਦਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਵਧੀਆ ਰੁਮਾਲਾ ਸਾਹਿਬ ਚਾਹੀਦਾ ਹੈ। ਇਸ ਕਰਕੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਵਧੀਆ ਰੁਮਾਲਾ ਸਾਹਿਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰਿਆ ਕਰੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਰੁਮਾਲਾ ਸਾਹਿਬ ਦੀ ਜਗ੍ਹਾ ਤੇ ਜੋ ਕਿ ਕਾਟਨ ਦਾ ਸੂਤੀ ਕੱਪੜਾ ਹੁੰਦਾ ਹੈ, ਮਖਮਲ ਦਾ, ਤੁਸੀਂ ਚਿੱਟਾ ਕੱਪੜਾ ਹੁੰਦਾ ਉਹ ਵੀ ਲੈ ਸਕਦੇ ਹੋ, ਜਿਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਸੁਖ ਆਸਣ ਕੀਤੇ ਜਾਂਦੇ ਨੇ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਰੁਮਾਲਾ ਸਾਹਿਬ ਦੀ ਬਜਾਏ ਉਹ ਦੇ ਦਿੰਦੇ ਹਾਂ ਤਾਂ ਮੇਰੇ ਖਿਆਲ ਦੇ ਵਿੱਚ ਇਹ ਚੀਜ਼ ਸਭ ਤੋਂ ਹੀ ਜ਼ਿਆਦਾ ਵਧੀਆ ਹੈ, ਕਿਉਂਕਿ ਇਹ ਜਿਹੜਾ ਚਿੱਟਾ ਕੱਪੜਾ ਹੁੰਦਾ ਹੈ ਇਹ ਗੁਰੂ ਜੀ ਦੇ ਸੁਖ ਆਸਣ ਕਰਦੇ ਸਮੇਂ ਕੰਮ ਆਵੇਗਾ। ਤੇ ਜਿਹੜਾ ਸਾਡਾ ਰੁਮਾਲਾ ਸਾਹਿਬ ਭੇਟ ਕੀਤਾ ਗਿਆ ਹੁੰਦਾ ਹੈ, ਤੇ ਜਿਵੇਂ ਕਿ ਜਦੋਂ ਅਸੀਂ ਰੁਮਾਲਾ ਸਾਹਿਬ ਲੈਂਦੇ ਹਾਂ ਤੇ ਉਹਨਾਂ ਦੇ ਉੱਪਰ ਕਿੰਨੇ ਜ਼ਿਆਦਾ ਰੰਗ ਬਿਰੰਗੇ ਸਿੱਪੀ ਸਿਤਾਰੇ ਲੱਗੇ ਹੁੰਦੇ ਨੇ, ਜੋ ਕਿ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਜਾਵਟ ਦੇ ਨਾਲ ਮੈਚ ਨਹੀਂ ਕਰਦੇ ਤੇ ਫਿਰ ਉਹ ਕਿਤੇ ਵੀ ਵਰਤੇ ਨਹੀਂ ਜਾਂਦੇ। ਇਸ ਤਰੀਕੇ ਦੇ ਨਾਲ ਜਿਹੜਾ ਚਿੱਟਾ ਵਸਤਰ ਹੁੰਦਾ ਉਹ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ ਹੈ, ਜਿਵੇਂ ਕਿ ਜਾਂ ਫਿਰ ਦੇਗ ਢੱਕਣ ਦੇ ਕੰਮ ਹੀ ਆ ਜਾਂਦਾ ਹੈ ਤੇ ਜਾਂ ਫਿਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਖ ਆਸਨ ਕਰਨ ਦੇ ਕੰਮ ਆ ਜਾਵੇਗਾ। ਇਸ ਤਰੀਕੇ ਦੇ ਨਾਲ ਇਹ ਚਿੱਟਾ ਵਸਤਰ ਪੋਥੀਆਂ ਸਾਹਿਬ ਢੱਕਣ ਦੇ ਕੰਮ ਵੀ ਆ ਸਕਦਾ ਹੈ। ਇਸ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ ਜੋ ਕਿ ਚਿੱਟੇ ਵਸਤਰ ਦੇ ਨਾਲ ਢੱਕਣ ਦੇ ਨਾਲ ਕੰਮ ਆ ਸਕਦੇ ਨੇ। ਇਸ ਤਰੀਕੇ ਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਗੁਰੂ ਦੇ ਲਈ ਵਰਤਿਆ ਜਾ ਸਕਦਾ ਉਹ ਇਸ ਤਰ੍ਹਾਂ ਮਖਮਲ ਤੇ ਕਾਟਨ ਦਾ ਜਿਹੜਾ ਵਾਈਟ ਚਿੱਟਾ ਕੱਪੜਾ ਹੁੰਦਾ ਉਹੀ ਵਰਤਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਕਈ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਦੇ ਹਾਂ ਕਿ ਰੁਮਾਲਾ ਸਾਹਿਬ ਬਹੁਤ ਵਧੀਆ ਤੋਂ ਵਧੀਆ ਹੁੰਦੇ ਨੇ, ਪਰ ਜਿਹੜਾ ਚਿੱਟਾ ਕੱਪੜਾ ਹੁੰਦਾ ਹੈ ਇਹ ਕਾਟਨ ਦਾ, ਉਸ ਦੇ ਵਿੱਚ ਇੰਨੇ ਜ਼ਿਆਦਾ ਦਾਗ ਹੁੰਦੇ ਨੇ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੁਖ ਆਸਨ ਕੀਤਾ ਜਾਂਦਾ ਹੈ। ਤਾਂ ਇਸ ਚੀਜ਼ ਨੂੰ ਦੇਖ ਕੇ ਵੀ ਮਨ ਬਹੁਤ ਹੀ ਜ਼ਿਆਦਾ ਖਰਾਬ ਹੁੰਦਾ ਹੈ ਕਿ ਕੀ ਕੀਤਾ ਜਾਵੇ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਆਪਣੇ ਕੱਪੜੇ ਪਾਉਣੇ ਆ ਜਾਂ ਗੁਰਦੁਆਰਾ ਸਾਹਿਬ ਦੇ ਜੋ ਭਾਈ ਸਾਹਿਬ ਜਾਂ ਫਿਰ ਜੋ ਗ੍ਰੰਥੀ ਹੁੰਦੇ ਨੇ, ਜੋ ਪਾਠ ਕਰਦੇ ਨੇ, ਉਹ ਆਪਣੇ ਤਾਂ ਵਸਤਰ ਬਹੁਤ ਸੋਹਣੇ ਕਰੀਜਾਂ ਕਢਾ ਕੇ ਪਾਏ ਹੁੰਦੇ ਨੇ ਤੇ ਜਿਹਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੁਖ ਆਸਨ ਕੀਤਾ ਜਾਂਦਾ ਹੈ, ਉਸ ਕੱਪੜੇ ਦੇ ਉੱਪਰ ਇੰਨੇ ਜ਼ਿਆਦਾ ਦਾਗ ਤੇ ਨਿਸ਼ਾਨ ਪਏ ਹੁੰਦੇ ਨੇ ਕਿ ਜਿਵੇਂ ਉਹ ਮਿੱਟੀ ਦੇ ਵਿੱਚੋਂ ਕੱਢਿਆ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਨਾ, ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਜੋ ਕਿ ਆਪਾਂ ਅਕਸਰ ਹੀ ਦੇਖਦੇ। ਪਰ ਗੁਰੂ ਸਾਹਿਬ ਦੇ ਲਈ ਵਧੀਆ ਤੋਂ ਵਧੀਆ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਵਧੀਆ ਤੋਂ ਵਧੀਆ ਰੁਮਾਲਾ ਸਾਹਿਬ ਤੇ ਇਹ ਚਿੱਟਾ ਕੱਪੜਾ ਹੋਣਾ ਚਾਹੀਦਾ ਹੈ। ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਜਿਸ ਦੇ ਨਾਲ ਗੁਰੂ ਸਾਹਿਬ ਜੀ ਦੀ ਸ਼ਾਨ ਸ਼ੌਕਤ ਦੇ ਵਿੱਚ ਕੋਈ ਕਮੀ ਆਵੇ ਜਾਂ ਕੋਈ ਫਰਕ ਪਵੇ। ਇਸ ਕਰਕੇ ਇਹ ਕੁਝ ਕੁ ਬੇਨਤੀਆਂ ਤੁਹਾਨੂੰ ਤਾਂ ਕੀਤੀਆਂ ਕਿਉਂਕਿ ਇਹ ਗੱਲਾਂ ਨੂੰ ਸਾਨੂੰ ਬਹੁਤ ਜ਼ਿਆਦਾ ਸਮਝਣ ਦੀ ਜ਼ਰੂਰਤ ਹੈ। ਇਸ ਤਰੀਕੇ ਦੇ ਨਾਲ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਰੁਮਾਲਾ ਸਾਹਿਬ ਚੜਾਉਣਾ ਹੀ ਹੈ, ਤੁਹਾਡੀ ਸ਼ਰਧਾ ਹੈ, ਤੁਹਾਡਾ ਮਨ ਕਰਦਾ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਇਹ ਜਿਹੜਾ ਚਿੱਟਾ ਵਸਤਰ ਹੈ, ਚਿੱਟਾ ਕੱਪੜਾ ਹੈ, ਇਸ ਨੂੰ ਹੀ ਚੜਾਓ।
ਇਸ ਤਰੀਕੇ ਦੇ ਨਾਲ ਰੁਮਾਲਾ ਸਾਹਿਬ ਦੀ ਜਗ੍ਹਾ ਤੇ ਤੁਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਚਿੱਟਾ ਜਿਹੜਾ ਵਸਤਰ ਹੈ ਉਹੀ ਗੁਰੂ ਸਾਹਿਬ ਨੂੰ ਚੜਾਓ। ਚਿੱਟਾ ਵਸਤਰ ਦੀਏ ਜੋ ਕਿ ਕੰਮ ਦੇ ਵਿੱਚ ਵੀ ਆਵੇ। ਪਰ ਆਪਣਾ ਮਨ ਕੀ ਕਹਿੰਦਾ ਹੁੰਦਾ ਹੈ ਕਿ ਗੁਰੂ ਸਾਹਿਬ ਨੂੰ ਅਸੀਂ ਰੁਮਾਲਾ ਸਾਹਿਬ ਭੇਟ ਕਰਨਾ ਹੈ ਕਿ ਗੁਰੂ ਸਾਹਿਬ ਅੰਗੀਕਾਰ ਕਰਨਗੇ। ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਮਾਲਾ ਸਾਹਿਬ ਚੜਾਉਣੇ ਆ ਨਾ, ਤੇ ਇਸ ਦਾ ਬਹੁਤ ਹੀ ਵੱਡਾ ਫਲ ਮਿਲਦਾ, ਬਹੁਤ ਜ਼ਿਆਦਾ ਵੱਡਾ, ਜਿੰਨਾ ਵੀ ਕਹੀਏ ਓਨਾ ਹੀ ਘੱਟ ਹੈ। ਪਰ ਗੱਲ ਇੱਥੇ ਆਉਂਦੀ ਹੈ ਕਿ ਉਸ ਚੀਜ਼ ਦੀ ਦੇਣ ਦਾ ਫਾਇਦਾ ਹੀ ਕੀ ਜੋ ਕਿ ਕੰਮ ਦੇ ਵਿੱਚ ਹੀ ਨਾ ਆਈ। ਹਮੇਸ਼ਾ ਤੁਸੀਂ ਉਹੀ ਚੀਜ਼ ਗੁਰੂ ਸਾਹਿਬ ਨੂੰ ਭੇਟ ਕਰੋ ਜੋ ਕਿ ਕੰਮ ਦੇ ਵਿੱਚ ਆਵੇ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਬਹੁਤ ਸਾਰੇ ਭੈਣ ਭਰਾ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪੈਸਾ ਦੇ ਜਾਂਦੇ ਨੇ ਤੇ ਉਹ ਜਿਹੜਾ ਪੈਸਾ ਹੁੰਦਾ ਹੈ ਨਾ, ਉਹ ਸਹੀ ਅਰਥਾਂ ਦੇ ਵਿੱਚ ਕਿਤੇ ਵੀ ਕੰਮ ਨਹੀਂ ਆਉਂਦਾ। ਕਹਿਣ ਦਾ ਭਾਵ ਕਿ ਕਿਸੇ ਸਹੀ ਜਗ੍ਹਾ ਤੇ ਨਹੀਂ ਲੱਗਦਾ। ਇਸ ਤਰੀਕੇ ਦੇ ਨਾਲ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਹ ਚੀਜ਼ ਭੇਟ ਕਰੋ ਜਿਸ ਚੀਜ਼ ਦੀ ਗੁਰਦੁਆਰਾ ਸਾਹਿਬ ਗੁਰੂ ਘਰ ਨੂੰ ਜ਼ਰੂਰਤ ਹੈ। ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਵਿਛਾਈਆਂ ਜਾਣ ਵਾਲੀਆਂ ਚਾਦਰਾਂ ਜਾਂ ਫਿਰ ਗੁਰੂ ਸਾਹਿਬ ਜੀ ਦੇ ਲਈ ਪੀੜ੍ਹਾ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਲਈ ਜਿਵੇਂ ਪਰਦੇ ਹੁੰਦੇ ਨੇ, ਪਰਦੇ ਤੁਸੀਂ ਬਣਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਵੇਂ ਕਿ ਪੋਚੇ ਝਾੜੂ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਝਾੜੂ ਲਗਾਉਣੀ ਆ, ਪੋਚਾ ਲਗਾਉਣੀ ਆ, ਤੇ ਜਾਂ ਫਿਰ ਲੰਗਰ ਹਾਲ ਦੇ ਵਿੱਚ ਤੁਸੀਂ ਉੱਥੇ ਸਮਾਨ ਦੇ ਸਕਦੇ ਹੋ, ਬਰਤਨ ਦੇ ਸਕਦੇ ਹੋ ਜੋ ਕਿ ਵਰਤੋਂ ਦੇ ਵਿੱਚ ਵੀ ਆਉਂਦਾ ਹੈ। ਕਿਉਂਕਿ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਪੈਸੇ ਹੀ ਦਿੰਦੇ ਹਾਂ ਤੇ ਉਹ ਸਾਡੇ ਦਿੱਤੇ ਗਏ ਪੈਸੇ ਆ ਜਿਹੜੇ ਕੰਮ ਦੇ ਵਿੱਚ ਨਹੀਂ ਆਉਂਦੇ ਤੇ ਨਾ ਹੀ ਉਹ ਸਹੀ ਜਗ੍ਹਾ ਤੇ ਲੱਗਦੇ ਆ। ਇਸ ਤਰੀਕੇ ਦੇ ਨਾਲ ਜਿਹੜੀ ਭੈਣ ਭਰਾ ਗੁਰੂ ਸਾਹਿਬ ਜੀ ਨੂੰ ਇਸ ਤਰੀਕੇ ਦੇ ਨਾਲ ਮਾਇਆ ਭੇਟ ਕਰਦੇ ਨੇ ਜਾਂ ਫਿਰ ਦਸਵੰਧ ਕੱਢਦੇ ਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਹਨਾਂ ਗੱਲਾਂ ਦੇ ਵੱਲ ਖਾਸ ਕਰਕੇ ਤੁਸੀਂ ਧਿਆਨ ਜ਼ਰੂਰ ਦਿਓ। ਇਸ ਤਰੀਕੇ ਦੇ ਨਾਲ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਭੈਣ ਭਰਾ ਗੁਰਦੁਆਰਾ ਸਾਹਿਬ ਦੇ ਵਿੱਚ ਰੁਮਾਲਾ ਸਾਹਿਬ ਚੜਾਉਂਦੇ ਨੇ, ਬਹੁਤ ਹੀ ਵੱਡਾ ਫਲ ਮਿਲਦਾ, ਉਹਨਾਂ ਦੇ ਘਰ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਉਹਨਾਂ ਦੇ ਘਰ ਪਰਿਵਾਰ ਤੇ ਕਿਰਪਾ ਬਣੀ ਰਹਿੰਦੀ। ਪਰ ਤੁਸੀਂ ਕੋਸ਼ਿਸ਼ ਕਰਿਓ ਕਿ ਰੁਮਾਲਾ ਸਾਹਿਬ ਭੇਟ ਕਰਨ ਦੀ ਬਜਾਏ ਜਿਹੜਾ ਕਾਟਨ ਦਾ, ਮਲਮਲ ਦਾ ਜਿਹੜਾ ਕੱਪੜਾ ਹੁੰਦਾ ਹੈ, ਚਿੱਟਾ ਵਸਤਰ ਹੀ ਤੁਸੀਂ ਭੇਟ ਕਰਿਆ ਕਰੋ ਤਾਂ ਜੋ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਸੁਖ ਆਸਣ ਕਰਨ ਦੇ ਕੰਮ ਆ ਸਕੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟੀ ਜਿਹੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵਿੱਚ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।